ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੋਏ ਦੀ ਬਰਫੀ ਬਣਾਵਾਂਗੇ। ਆਹ ਖੋਆ ਹੈਗਾ ਅੱਧਾ ਕਿਲੋ ਤੇ ਆ ਕਾਜੂ, ਬਦਾਮ, ਮਗਜ, ਅਖਰੋਟ ਇਹ ਕੱਟ ਕੇ ਰੱਖੇ ਹੋਏ ਹੈਗੇ ਤੇ ਆਹ ਕੌਲੀ ਖੰਡ ਦੀ ਹੈ। ਤੇ ਆਪਾਂ ਹੁਣ ਕੜਾ ਅੱਗ ਮੱਚ ਪਈ ਤੇ ਕੜਾਹੀ ਧਰਾਂਗੇ।
ਦੋਸਤੋ, ਕੱਲ੍ਹ ਅਸੀਂ ਕਮਿਊਨਿਟੀ ਪੋਸਟ ਵੀ ਕੀਤੀ ਸੀਗੀ ਵੀ ਤੁਹਾਡੇ ਤੋਂ ਪੁੱਛਿਆ ਸੀਗਾ, ਤੁਹਾਡੀ ਰਾਏ ਲਈ ਸੀਗੀ ਵੀ ਕਿਹੜੀ ਵੀਡੀਓ ਤੁਸੀਂ ਚਾਹੁੰਦੇ ਹੋ, ਅਤੇ ਸਾਰਿਆਂ ਨਾਲੋਂ ਵੱਧ ਵੀ ਖੋਏ ਦੇ ਛਿਆਲੀ ਪਰਸੈਂਟ ਆਏ ਸੀ, ਤਾਂ ਕਰਕੇ ਅੱਜ ਅਸੀਂ ਖੋਆ ਬਣਾ ਰਹੇ ਹਾਂ, ਖੋਏ ਦੇ ਮਤਲਬ ਬਰਫੀ।
ਆਪਾਂ ਖੋਆ ਪਾ ਦਿਆਂਗੇ। ਜੋ ਖੋਆ ਗਰਮ ਹੋ ਗਿਆ ਪੂਰਾ, ਫਿਰ ਆਪਾਂ ਖੰਡ ਪਾ ਦਿਆਂਗੇ। ਹੁਣ ਆਪਣਾ ਚੰਗੀ ਤਰ੍ਹਾਂ ਖੋਆ ਗਰਮ ਹੋ ਗਿਆ ਤੇ ਆਪਾਂ ਖੰਡ ਪਾਵਾਂਗੇ। ਤਾਂ ਗਰਮ ਹੀ ਸੀ ਖੋਆ, ਤਾਂ ਤਾਜ਼ਾ ਸੀਗਾ, ਤਾਜ਼ਾ ਲਿਆਂਦਾ। ਹੁਣ ਆਪਾਂ ਖੰਡ ਪਾਵਾਂਗੇ।
ਖੰਡ ਪਾਣੀ ਛੱਡੂਗੀ ਤੇ ਖੰਡ ਦਾ ਪਾਣੀ ਆਪਾਂ ਸਵਾਰ ਕੇ ਸੁਕਾਵਾਂਗੇ। ਦਸ ਮਿੰਟ ਹੋ ਗਏ ਬਣੀ ਜਾਂਦੇ ਨੂੰ ਤੇ ਵਧੀਆ ਬਣੀ ਜਾਂਦਾ, ਤੇ ਦਸ ਪੰਦਰਾਂ ਮਿੰਟ ਆਪਾਂ ਹੋਰ ਬਣਾਵਾਂਗੇ। ਤੇ ਆਪਾਂ ਹੁਣ ਆਹ ਖੁਰਚਣਾ ਬਾਹਰ ਕੱਢ ਦਿਆਂਗੇ ਤੇ ਲੱਕੜ ਦੀ ਕੜਛੀ ਨਾਲ ਆਪਾਂ ਆਹ ਗੰਢਾਂ ਜਿਹੀਆਂ ਜਿਹੜੀਆਂ ਹੈਗੀਆਂ ਇਹ ਮਿਕਸ ਕਰ ਦਿਆਂਗੇ। ਖੋਏ ਦੀਆਂ ਗੰਢਾਂ ਜਿਹੀਆਂ ਤਾਂ ਹੁੰਦੀਆਂ ਹੀ ਐ, ਤੇ ਇਹਦੇ ਨਾਲ ਵਧੀਆ ਮਿਕਸ ਹੋ ਜਾਣਗੀਆਂ, ਸਾਰੀਆਂ ਫਿਸ ਜਾਣਗੀਆਂ। ਕੋਈ ਕੋਈ ਮਾੜੀ ਮੋਟੀ ਤਾਂ ਭਲਾ ਵਿੱਚ ਰਵੇ, ਘੁੱਟ ਜਾਣਗੀਆਂ ਜਮਾਂ। ਖੋਆ ਵਧੀਆ ਬਣ ਗਿਆ, ਚੰਗੀ ਤਰ੍ਹਾਂ ਗਾੜਾ ਹੋ ਗਿਆ ਤੇ ਆਪਾਂ ਹੁਣ ਲਾਵਾਂਗੇ। ਆ ਥਾਲੀ ਨੂੰ ਆਪਾਂ ਰਿਫਾਈਂਡ ਲਾ ਕੇ ਰੱਖਿਆ ਹੋਇਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ।
ਲਓ, ਆਪਾਂ ਸਾਰਾ ਥਾਲੀ 'ਚ ਪਾ ਲਿਆ ਤੇ ਆਪਾਂ ਇਹਨੂੰ ਇੱਕੋ ਜਿਹਾ ਕਰ ਦਿਆਂਗੇ। ਅੱਧੀ ਥਾਲੀ 'ਚ ਰੱਖਾਂਗੇ, ਸਾਰੀ 'ਚ ਨਹੀਂ ਖਿਲਾਰਦੇ। ਲਓ, ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਤਾ ਖੋਆ ਉੱਤੋਂ ਤੇ ਹੁਣ ਆਪਾਂ ਕਾਜੂ ਬਦਾਮ ਲਾਵਾਂਗੇ ਤੇ ਮਗਜ ਸਾਰਾ ਕੁਛ ਹੀ ਹੈਗਾ, ਅਖਰੋਟ ਬਰੀਕ ਬਰੀਕ ਆਪਾਂ ਕੱਟ ਕੇ ਰੱਖੇ ਹੋਏ ਐ। ਹੁਣ ਆਪਾਂ ਇਹਨੂੰ ਵੀਹ ਪੱਚੀ ਮਿੰਟ ਫਰਿੱਜ 'ਚ ਰੱਖ ਦਿਆਂਗੇ, ਫਿਰ ਤੁਹਾਨੂੰ ਕੱਟ ਕੇ ਦਿਖਾਵਾਂਗੇ। ਲਓ, ਅੱਧਾ ਘੰਟਾ ਹੋ ਗਿਆ ਠੰਡੇ ਥਾਂ ਰੱਖੇ ਨੂੰ ਫਰਿੱਜ 'ਚ ਤੇ ਆਪਣੀ ਠੰਡੀ ਹੋ ਗਈ ਹੈ ਬਰਫੀ ਤੇ ਹੁਣ ਆਪਾਂ ਕੱਟਾਂਗੇ। ਬਰਫੀ ਕਿੱਡੀ ਵਧੀਆ ਬਣੀ ਆਪਣੀ। ਲਓ, ਆਪਾਂ ਪੀਸ ਕੱਟ ਲਏ ਸਾਰੇ, ਬਹੁਤ ਵਧੀਆ ਚੌਰਸ ਚੌਰਸ ਕੱਟ ਲਏ। ਬਹੁਤ ਵਧੀਆ ਬਣੀ ਹੈ ਬਰਫੀ ਆਪਣੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, Channel ਨੂੰ ਸਬਸਕ੍ਰਾਈਬ ਕਰਿਓ।